ਹੋਲੀ ਵਾਲੇ ਦਿਨ ਮਾਮੂਲੀ ਲੜਾਈ ਨੂੰ ਲੈ ਕੇ ਬੀਤੀ ਰਾਤ 20 ਤੋਂ 25 ਵਿਅਕਤੀਆਂ ਵੱਲੋਂ ਇੱਕ ਘਰ ਤੇ ਹਮਲਾ ਕਰ ਦਿੱਤਾ ਜਾਂਦਾ ਹੈ। ਹਮਲਾ ਇਸ ਤਰ੍ਹਾਂ ਕੀਤਾ ਜਾਂਦਾ ਹੈ ਕਿ ਘਰ ਤੇ ਇੱਟਾਂ ਤੇ ਪੱਥਰਾਂ ਦੇ ਨਾਲ ਬੁਰੀ ਤਰ੍ਹਾਂ ਘਰ ਦੇ ਅੰਦਰ ਕੁੱਟੇ ਜਾਂਦੇ ਨੇ ਤੇ ਹਵਾਈ ਫਾਇਰਿੰਗ ਵੀ ਕੀਤੀ ਜਾਂਦੀ ਹੈ ਤੇ ਉਹਨਾਂ ਵਿਅਕਤੀਆਂ ਦੇ ਹੱਥਾਂ ਵਿੱਚ ਤੇਜ਼ਧਾਰ ਹਥਿਆਰ ਵੀ ਫੜੇ ਹੁੰਦੇ ਨੇ। ਇਹ ਪੂਰੀ ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋਈ ਹੈ। ਪਰਿਵਾਰ ਨੇ ਛੁਪ ਕੇ ਬੜੀ ਮੁਸ਼ਕਲ ਦੇ ਨਾਲ ਆਪਣੀ ਜਾਨ ਬਚਾਈ ਹੈ। ਪੁਲਿਸ ਇਸ ਮਾਮਲੇ ਬਾਰੇ ਕੁਝ ਵੀ ਕਹਿਣ ਤੋਂ ਗੁਰੇਜ਼ ਕਰ ਰਹੀ ਹੈ। Aone Punjabi TV ਲਈ ਵਰਨਪੁਰੀ ਦੀ ਵਿਸ਼ੇਸ਼ ਰਿਪੋਰਟ।
ਮੇਰਾ ਨਾਂ ਸਤਵਿੰਦਰ ਆ ਭਾਜੀ। ਮੈਨੂੰ ਤਾਂ ਇਹ ਗੱਲ ਦਾ ਨਹੀਂ ਪਤਾ ਭਾਜੀ, ਇਹਨਾਂ ਦੀ ਕੀ ਗੱਲ ਆ ਕੀ ਨਹੀਂ ਗੱਲ ਇਹਨਾਂ ਬੱਚਿਆਂ ਦੀ ਆ। ਅਸੀਂ ਤਾਂ ਅੰਦਰ ਵੜ ਕੇ ਰੋਟੀ ਖਾਣ ਡਏ, ਸਾਨੂੰ ਇਹ ਵੀ ਨਹੀਂ ਪਤਾ ਲੱਗਾ ਕੀ ਗੱਲ ਆ। ਬਾਹਰੋਂ ਹੀ ਆਏ ਆ, ਇੱਟਾਂ ਮਾਰਦੇ, ਗਾਲਾਂ ਕੱਢਦੇ, ਏਡੀ ਗੰਦੀ ਗਾਲ ਕੱਢਣੀ ਸਟਾਰਟ ਕਰਤੀ ਹੁੰਦੇ, ਇੱਟਾਂ ਮਾਰਨੀਆਂ ਕਿਰਪਾਨਾਂ ਨਾਲ ਹੱਥ। 22 ਮੁੰਡੇ ਆ ਗਿਣਤੀ ਦੇ ਭਾਜੀ, ਕੈਮਰੇ ਖਲਾ ਕੇ ਦੇਖ ਲਓ ਤੁਸੀਂ, ਸਾਰੇ ਕੈਮਰਿਆਂ 'ਚ ਮੁੰਡੇ ਆਏ ਤੇ ਮੂੰਹ ਬੰਨੇ ਤੇ ਟੋਪੀਆਂ ਪਾਈ ਦੀਆਂ, ਪਿੱਛੋਂ ਹੀ ਏਡੀ ਗਾਲ ਕੱਢਦੇ ਆਏ ਆ। ਅਸੀਂ ਤੇ ਆਪਣਾ ਬੱਚਾ ਨਿੱਕਾ ਜਿਹਾ ਮਸਾਂ ਬਚਾਇਆ, ਉਹਨਾਂ ਤੇ ਬੱਚਾ ਮਾਰ ਜਾਣਾ ਸੀ ਮੇਰਾ।
ਗੱਲ ਕੀ ਹੋਈ ਇਹਦੇ ਪਿੱਛੇ, ਗੱਲ ਕੀ ਹੈ?
ਮੈਨੂੰ ਨਹੀਂ ਪਤਾ ਭਾਜੀ ਕੀ ਗੱਲ ਆ ਕੀ ਨਹੀਂ ਹੈ, ਤਾਂ ਹੁਣ ਬੱਚਿਆਂ ਨੂੰ ਪਤਾ ਕੀ ਗੱਲ ਆ ਉਹਨਾਂ ਦੀ।
ਕੋਈ ਫਾਇਰ ਵਗੈਰਾ ਵੀ ਕੀਤੇ ਹੋਣ?
ਹਾਂਜੀ, ਸੜਕ ਤੇ ਫਾਇਰ ਕਰਕੇ ਗਏ ਆ, ਸੜਕ ਤੋਂ ਉਹਨਾਂ ਮਾਰ ਕੇ ਜਾਣਾ ਸੀ ਇੱਕ ਤਾਂ। ਜੇ ਕਦੇ ਮੇਰਾ ਬੱਚਾ ਇਕੱਲਾ ਹੁੰਦਾ ਨਾ ਘਰ, ਮਾਰ ਕੇ ਜਾਣਾ ਸੀ ਭਾਜੀ। ਅਸੀਂ ਤੇ ਕੋਠੇ ਦੇ ਬੱਚੇ ਲੁਕਾਏ ਫਟਾਫਟ ਵੀ ਬੱਚਿਆਂ ਦੇ ਨਾ ਕਿਤੇ ਸੱਟ ਫੇਟ ਲੱਗ ਜੇ।
ਕਿੰਨੇ ਕੁ ਵਜੇ ਦਾ ਟਾਈਮ ਸੀ?
ਅੱਧੇ ਘੰਟੇ ਦਾ ਜਾਣਾ।
ਅੱਧਾ ਪੌਣੇ ਘੰਟੇ ਦਾ ਨਾ।
ਸਾਰਾ ਮਹੱਲਾ ਗਵਾਹ, ਸਾਰਾ ਮਹੱਲਾ, ਜਿਹਨੂੰ ਮਰਜ਼ੀ ਤੁਸੀਂ ਪੁੱਛ ਸਕਦੇ ਹੋ।
ਹਾਂਜੀ ਬੇਟੇ, ਕੀ ਨਾਮ
ਤੁਹਾਡਾ?
ਸੰਦੀਪ ਕੌਰ।
ਕੀ ਗੱਲ ਹੋਈ?
ਗੱਲ ਕੋਈ ਨਹੀਂ, 20 25 ਮੁੰਡੇ ਆਏ ਆ ਤੇ ਉਹਨਾਂ ਨੇ ਹਮਲਾ ਕਰਤਾ ਸਾਡੇ ਘਰ ਦੇ ਉੱਤੇ। ਤੇ ਮੇਰਾ ਛੋਟਾ ਜਿਹਾ 4 ਸਾਲ ਦਾ ਬੱਚਾ ਆ, ਉਹ ਬਾਹਰ ਖੇਡਣ ਡਿਆ ਸੀ ਵਿਹੜੇ 'ਚ, ਉਹਦੇ ਪੈਰ ਤੇ ਸੱਟ ਲੱਗੀ ਆ, ਤੁਸੀਂ ਵੇਖ ਸਕਦੇ ਹੋ ਉੱਤੇ ਇੱਟ ਵੱਜੀ ਦੀ ਉਹਦੇ ਪੈਰ ਤੇ। ਤੇ ਜੇ ਮੇਰੇ ਮੁੰਡੇ ਨੂੰ ਕੁਝ ਹੋ ਜਾਂਦਾ ਤੇ ਇਹਨਾਂ ਦਾ ਕੁਝ ਨਹੀਂ ਸੀ ਰਹਿਣਾ।
ਇਹ ਇੱਟਾਂ ਉੱਟਾਂ ਕਿਹਨਾਂ ਨੇ ਮਾਰੀਆਂ?
ਇਹ ਮੁੰਡਿਆਂ ਨੇ, ਬਾਹਰੋਂ ਮੁੰਡੇ ਆਏ ਆ, ਅਸੀਂ ਤੇ ਰੋਟੀ ਪਾਣੀ ਖਾਣ ਡੇ ਸੀ।
ਇਹਦੇ ਪਿੱਛੇ ਕੀ ਕਾਰਨ ਰਿਹਾ, ਕਿਉਂ ਹਮਲਾ ਕੀਤਾ ਉਹਨਾਂ ਨੇ?
ਕਾਰਨ ਦਾ ਤੇ ਫਿਲਹਾਲ ਮੈਨੂੰ ਪਤਾ ਨਹੀਂ ਹੈ, ਇਹ ਤੇ ਉਹਨਾਂ ਨੂੰ ਹੀ ਪਤਾ ਮੁੰਡਿਆਂ ਨੂੰ ਕੀ ਕਾਰਨ ਹੈ ਤੇ ਕੀ ਨਹੀਂ।
ਜਿਨ੍ਹਾਂ ਤੇ ਹਮਲਾ ਕੀਤਾ ਉਹ ਤੁਹਾਡਾ ਕੀ ਲੱਗਦਾ ਹੈ?
ਮੇਰੇ ਇੱਕ ਤੇ ਦਿਓਰ ਹੈ ਤੇ ਇੱਕ ਹਸਬੈਂਡ ਹੈ।
ਇੱਕ
ਇਹ ਵਾਰਡ ਨੰਬਰ 49 ਅਮਰੂਦਲ ਝੁੱਗੀਆਂ ਦੇ ਸਾਰੇ ਵਾਸੀ ਰਹਿਣ ਵਾਲੇ ਆ।
ਕੀ ਨਾਮ ਤੁਹਾਡਾ?
ਨਾਮ ਨਰਿੰਦਰ ਸਿੰਘ ਕਾਕਾ ਜੀ।
ਕੀ ਗੱਲਬਾਤ ਹੋਈ?
ਗੱਲਬਾਤ ਜੀ, ਅਸੀਂ ਘਰ ਸੁੱਤੇ ਹੋਏ ਆ, ਮੈਂ ਪ੍ਰਸ਼ਾਦਾ ਛਕੇ ਕਰਦਾ ਸੀ, ਕੋਈ 9 9:15 ਇਹਨਾਂ ਕੋਈ 30 35 ਅਗਿਆਤ ਬੰਦਿਆਂ ਨੇ ਆ ਕੇ ਸਾਡੇ ਮੁਹੱਲੇ ਦੇ ਵਿੱਚ ਸਾਡੇ ਚਾਚਾ ਜੀ ਲਾਗੇ ਚਰਨ ਸਿੰਘ ਲਾਡੀ ਜੀ ਹੋਣੇ ਆ, ਇਹਨਾਂ ਦੇ ਘਰ ਹਮਲਾ ਬੋਲਤਾ। ਕੋਈ 30 35 ਜਾਣੇ ਜਿਹੜੇ ਕੁਝ ਪਛਾਣ ਆ ਗਿਆ ਜੀ। ਦਰਖਾਸਤ ਡਿਵੀਜ਼ਨ ਨੰਬਰ 1 ਪਠਾਨਕੋਟ ਹੁਣ ਦਿੱਤੀ ਹੋਈ ਆ। ਇਸ ਵਿੱਚ ਕੁਝ ਅਗਿਆਤ ਵਿਅਕਤੀਆਂ ਨੇ ਜਿਹੜੇ ਪਛਾਣ 'ਚ ਵੀ ਆ ਗਏ ਆ, ਉਹਨਾਂ ਨੇ ਮੁਹੱਲੇ ਦੇ ਮੋੜ ਦੇ ਉੱਤੇ ਕੋਈ 3 ਤੋਂ 4 ਫਾਇਰ ਮਾਰੇ ਪਹਿਲੇ, ਫਿਰ ਮੁਹੱਲੇ ਦੇ ਪੂਰਾ ਅਟੈਕ ਕਰਤਾ ਉਹਨਾਂ ਨੇ, ਜਿਨ੍ਹਾਂ ਕਾਰਨ ਅਸੀਂ ਤੁਹਾਨੂੰ ਆਪਣੇ ਡਿਵੀਜ਼ਨ ਨੰਬਰ 1 ਸਾਡੇ ਐਸਐਚਓ ਸਾਹਿਬ ਮੌਕੇ ਦੇ ਉੱਤੇ ਪੁੱਜੇ ਆ, ਜਿਹੜੇ 5 10 15 20 ਮਿੰਟ 'ਚ ਆ ਗਏ ਨੇ। ਉਹਨਾਂ ਨੇ ਆ ਕੇ ਪੂਰੀ ਕਾਰਵਾਈ ਸਾਡੀ ਕੀਤੀ ਹੈ। ਤੇ ਅਸੀਂ ਸਾਰਾ ਮੁਹੱਲਾ ਇਕੱਠਾ ਹੋ ਕੇ ਇੱਥੇ ਆਏ ਆ ਤੇ ਦਰਖਾਸਤ ਦਿੱਤੀ ਹੈ ਕਿ ਸਾਡੀ ਪੂਰੀ ਕਾਰਵਾਈ ਜਿਹੜੀ ਹੈ ਸਹੀ ਤਰੀਕੇ ਨਾਲ ਹੋਏ, ਜਿਹੜੇ ਬੰਦਿਆਂ ਨੇ ਹਮਲਾ ਕੀਤਾ ਆ ਉਹ ਸਾਰੇ ਫੜੇ ਜਾਣ।
ਤੇ ਇੱਕ ਪੂਰਾ ਦਹਿਸ਼ਤ ਪੂਰਾ ਮਹੱਲੇ 'ਚ ਹੋ ਗਿਆ ਕਿ ਇਹ ਕੀ ਵਾਰਦਾਤ ਕਦੀ ਹੋਈ ਹੈ। ਕਦੀ ਪਠਾਨਕੋਟ ਦੇ ਵਿੱਚ ਕਦੀ ਇਹ ਚੀਜ਼ਾਂ ਅਸੀਂ ਕਦੀ ਸੁਣੀਆਂ ਨਹੀਂ, ਨਾ ਕਦੀ ਦੇਖੀਆਂ। ਅਸੀਂ ਪਹਿਲੀ ਵਾਰੀ ਇਹ ਚੀਜ਼ ਦੇਖੀ ਹੈ ਕਿ ਇੰਨੀ ਕੁ ਵਾਰਦਾਤ ਹੋਣ ਡੀਆਂ, ਇੰਨੀ ਕੁ ਵਾਰਦਾਤਾਂ ਜ਼ਿਆਦੀਆਂ ਹੋਣ ਡੀਆਂ ਜਿਹੜੀ ਰੁਕੀ ਨਹੀਂ ਜਾ ਰਹੀਆਂ।
ਨਹੀਂ, ਇਸ ਹਮਲੇ ਦੇ ਪਿੱਛੇ ਕਾਰਨ ਕੀ ਸੀਗਾ ਜੀ?
ਕਾਰਨ ਸਰ, ਬੱਚੇ ਕੱਲ ਹੋਲੀ ਹੀ ਕਿਤੇ ਬੱਚੇ ਇੱਕ ਦੂਜੇ ਨਾਲ ਕਿਤੇ ਲੜ ਪਏ ਹੋਣੇ ਆ। ਬਾਕੀ ਸਾਨੂੰ ਗੱਲ ਦਾ ਪੂਰਾ ਪਤਾ ਨਹੀਂ ਹੈਗਾ।
ਨਹੀਂ, ਜਿਹੜੇ ਹਮਲਾਵਰ ਹੈ ਲੋਕਲ ਹੈ, ਬਾਹਰ ਦੇ ਆ?
ਇਹ ਲੋਕਲ ਹੈ ਜੀ।
ਲੋਕਲ।
ਲੋਕਲ ਦੱਸੇ ਜਾ ਰਹੇ।
ਵੀਰ ਜੀ, ਸਾਡਾ ਵਾਰਡ ਨੰਬਰ 49 ਔਰ ਮੁਹੱਲਾ ਅਮਰੂਦਾਂ ਵਾਲੀ ਝੁੱਗੀਆਂ ਦੇ ਵਿੱਚ ਰਾਤੀ ਬਹੁਤ ਵੱਡਾ ਇੱਕ ਗੁੰਡਾਗਰਦੀ ਦਾ ਨੰਗਾ ਨਾਚ ਹੋਇਆ ਔਰ 10 ਮੋਟਰਸਾਈਕਲਾਂ ਤੇ ਇੱਕ ਇੱਕ ਮੋਟਰਸਾਈਕਲ ਤੇ ਤਿੰਨ ਤਿੰਨ ਜਣੇ, ਕੋਈ 27 28 ਜਣਿਆਂ ਨੇ ਆਪਣਾ ਅਸਲਾ, ਜਿਹੜੇ ਪਿਸਟਲ ਜਾਂ ਕੱਟਾ, ਹੁਣ ਸਾਨੂੰ ਇਹ ਨਹੀਂ ਪਤਾ ਕਿ ਪਿਸਟਲ ਸੀ ਜਾਂ ਕੱਟਾ ਸੀ, ਲੇਕਿਨ ਉਹਦੇ ਨਾਲ ਪਹਿਲਾਂ ਉਹਨਾਂ ਨੇ ਰੋਡ ਦੇ ਉੱਤੇ ਫਾਇਰ ਕੀਤੇ ਆ, ਸੜਕ ਦੇ ਉੱਤੇ ਸਾਡੇ ਮੁਹੱਲਾ ਨਿਵਾਸੀ ਦੇ ਉੱਤੇ। ਉਸ ਤੋਂ ਬਾਅਦ ਫਿਰ ਉਹ ਸਾਡੇ ਭਰਾ ਮਨਜੀਤ ਸਿੰਘ ਦੇ ਘਰ ਆ ਕੇ ਉਹਨਾਂ ਨੇ ਕਾਤਿਲਾਨਾ ਹਮਲਾ ਕੀਤਾ। ਇਹ ਪ੍ਰਮਾਤਮਾ ਦਾ ਸ਼ੁਕਰ ਸੀ ਕਿ ਇਹਨਾਂ ਦਾ ਡੈਡੀ ਘਰ ਸੀ ਸਰਦਾਰ ਮਨਜੀਤ ਸਿੰਘ, ਔਰ ਇਹਨਾਂ ਨੇ ਅੰਦਰੋਂ ਗੇਟ ਬੰਦ ਕਰ ਲਿਆ ਔਰ ਉਹਨਾਂ ਨੇ ਆਪਣੇ ਵੱਲੋਂ ਕੋਈ ਕਸਰ ਨਹੀਂ ਛੱਡੀ। 28 30 ਜਣਿਆਂ ਦਾ ਕਾਫਲਾ, ਝੁੰਡ, ਨੰਗੀਆਂ ਕਿਰਪਾਨਾਂ, ਤਲਵਾਰਾਂ ਔਰ ਕੱਟੇ ਵਰਗੇ ਹਥਿਆਰਾਂ ਦੇ ਨਾਲ ਔਰ ਬਹੁਤ ਵੱਡਾ ਹਮਲਾ ਕੀਤਾ। ਔਰ ਸਾਡੇ ਐਸਐਸਪੀ ਸਾਹਿਬ ਅੱਗੇ ਮੰਗ ਹੈ ਕਿ ਜਨਾਬ, ਤੁਸੀਂ ਬੜੇ ਹੀ ਸਖਤ ਅਫਸਰ ਹੋ, ਇਸ ਮਸਲੇ ਦੇ ਉੱਤੇ ਵੀ ਸਖਤੀ ਨਾਲ ਕਾਰਵਾਈ ਕਰਦੇ ਹੋਏ ਇਹ ਸਾਰੇ ਦੋਸ਼ੀਆਂ ਨੂੰ ਫੜ ਕੇ ਉਹਨਾਂ ਦੇ ਉੱਪਰ ਕਾਨੂੰਨੀ ਕਾਰਵਾਈ ਕਰੋ। ਅਸੀਂ ਤੁਹਾਡੇ ਤੋਂ ਬਹੁਤ ਉਮੀਦ ਰੱਖਦੇ ਹਾਂ। ਪਠਾਨਕੋਟ ਵਾਸੀ, ਤੁਹਾਡੀ ਕਾਰਜਸ਼ੈਲੀ ਬਹੁਤ ਵਧੀਆ ਚੱਲ ਰਹੀ ਹੈ। ਪਿਛਲੇ 2-2.5 ਸਾਲ ਤੋਂ ਆਪਾਂ ਉਸ ਨੂੰ ਆਬਜ਼ਰਵ ਕਰ ਰਹੇ ਹਾਂ ਸ਼ਹਿਰ ਵਾਸੀ। ਧੰਨਵਾਦ, ਜੈ ਹਿੰਦ।